ਹਾਂਜੀ, ਨਾਂ ਜੀ?
ਮੇਰਾ ਨਾਮ ਜਤਿੰਦਰਪਾਲ ਸਿੰਘ ਹੈ ਜੀ।
ਪਿੰਡ?
ਤਲਵੰਡੀ ਰਾਏ ਦਾਦੂ।
ਇਹ ਅਜਨਾਲਾ ਬਲਾਕ ਆ?
ਹਾਂਜੀ, ਅਜਨਾਲਾ ਬਲਾਕ ਹੈ ਜੀ।
ਕੀ ਸਮੱਸਿਆ ਆ ਰਹੀ ਹੈ ਇਸ ਵੇਲੇ?
ਸਾਡੇ ਇਹ ਸਮੱਸਿਆ ਆ ਰਹੀ ਜੀ, ਡੰਗਰਾਂ ਨੂੰ ਮੱਛਰ ਨੇ ਬਹੁਤ ਜ਼ਿਆਦਾ ਖ- ਅ, ਖਰਾਬ ਕਰਨ ਡਿਆ, ਬੁਖਾਰ ਚੜ੍ਹਨ ਡਿਆ ਡੰਗਰਾਂ ਨੂੰ, ਤੇ ਇਹ ਸਾਡੇ ਮੈਡੀਕਲ ਸਹੂਲਤਾਂ ਜਿਹੜੀਆਂ ਸਾਨੂੰ ਮਿਲਣ।
ਤੇ ਹੋਰ ਬਦਬੂ ਵਗੈਰਾ ਵੀ ਤੁਹਾਡੇ?
ਹੋਰ ਬਦਬੂ ਬਹੁਤ ਜ਼ਿਆਦਾ ਆ ਰਹੀ ਸਾਡੇ, ਤੇ ਰਾਤ ਨੂੰ ਹੁਣ ਮੰਨ ਲਓ ਅੰਦਰ ਵੜ ਕੇ ਅਸੀਂ ਤੇ ਬਹਿ ਜੰਨੇ ਹਾਂ, ਤੇ ਪਸ਼ੂਆਂ ਵਾਸਤੇ ਵੀ ਮੁਸ਼ਕਲ ਆ ਰਹੀ ਸਾਰੇ। ਹਾਂਜੀ, ਇਨਫੈਕਸ਼ਨ ਬੜੀ ਵੱਧ ਰਹੀ ਜੀ। ਤੇ ਦੂਸਰਾ ਇਹ ਆ ਵੀ ਜਿਹੜੇ ਝੋਨੇ ਆ, ਝੋਨੇ ਵੱਢਣ ਵਾਸਤੇ ਆਪਾਂ ਨੂੰ ਦਿਖਣ ਹਰੇ ਡਏ ਨੇ, ਇਹ 'ਚ ਦਾਣਾ ਕੋਈ ਨਹੀਂ ਹੈਗਾ।
ਹਾਂਜੀ।
ਹਾਂਜੀ, ਇਹ ਸਰ ਦਾਣਾ ਇਹਦੇ ਵਿੱਚ ਕੋਈ ਨਹੀਂ ਹੈਗਾ, ਇਹ ਨਿਰਾ ਪਰਾਲ ਹੀ ਖਲੋਤਾ ਜ਼ਮੀਨਾਂ ਦੇ ਵਿੱਚ, ਤੇ ਜ਼ਮੀਨਾਂ ਦੇ ਵਿੱਚ ਪਰਾਲ ਹੀ ਖਲੋਤਾ। ਇਹਨੂੰ ਕਿਸੇ ਬੰਨੇ ਲਾਉਣ ਵਾਸਤੇ ਵੀ ਕੋਈ ਸਾਨੂੰ ਸਹੂਲਤ।
ਇਹ ਦਾਣੇ ਕਾਲੇ ਹੋ ਗਏ ਆ? ਆ ਦਿਖਾ ਦਿਓ ਚੱਜ ਨਾਲ ਜੀ।
ਹਾਂਜੀ, ਦਾਣੇ ਕਾਲੇ ਹੋ ਗਏ। ਆਵੇ ਦਾਣੇ ਕਾਲੇ ਹੋ ਗਏ ਸਰ।
ਤੇ ਵੱਢਣ ਤੇ ਤੁਸੀਂ ਕੀ ਚਾਹੁੰਦੇ ਮਸ਼ੀਨਾਂ ਵਾਲਿਆਂ ਕੋਲ?
ਵੱਢਣ ਵਾਸਤੇ ਇਹ ਚਾਹੁੰਦੇ ਆ ਵੀ ਸਾਡੇ ਕੋਲ ਬਹੁਤ ਜ਼ਿਆਦਾ ਮੋਟੀ ਰਕਮ ਵਸੂਲ ਕਰਨ ਡਏ ਨੇ, ਤੇ ਇਹ ਕੋਈ ਸਾਡੇ ਨਾਲ ਰਿਆਇਤ ਕਰਨ ਤੇ ਸਾਨੂੰ ਝੋਨਾ ਇਹ ਵੱਢ ਦੇਣ ਤੇ ਪਰਾਲੀ ਜਿਹੜੀ ਕੁਤਰੀ ਜਾਏ ਸਾਡੀ।
ਮਤਲਬ ਤੁਹਾਡੀ ਪੰਜਾਬ ਨੂੰ ਮੰਗ ਆ ਵੀ ਮੁਫਤ ਵੱਢ ਦਿਓ ਸਾਨੂੰ ਜੋ ਹਾਲਾਤ ਹੈ।
ਹਾਂ ਹਾਂ ਹਾਂਜੀ ਹਾਂਜੀ।
ਚਲੋ ਠੀਕ ਹੈ ਜੀ। ਹਾਂਜੀ ਪ੍ਰਧਾਨ ਜੀ, ਕਿੰਨਾ ਝੋਨਾ ਆਪਣੇ ਭਰਾਵਾਂ ਦਾ?
ਸਾਡਾ ਬਾਈ ਕਿੱਲੇ ਝੋਨਾ ਜੀ ਸਰ, ਤਿੰਨਾਂ ਤਿੰਨ ਭਰਾ।
ਅੱਛਾ, ਆ ਆ ਤਾਂ ਵੇਖਣ ਨੂੰ ਪੱਕੀ ਲੱਗਦੀ ਆ ਬਾਹਰੋਂ ਵੀ ਠੀਕ ਹੈ ਦਾਣੇ।
ਪਰ ਸਰ ਪੱਕੀ ਲੱਗਦੀ, ਪਰ ਵਿੱਚ ਦਾਣੇ ਵੇਖੋ ਨਾ ਕਾਲੇ ਹੋ ਚੁੱਕੇ ਆ ਤੇ ਫੱਕ ਜ਼ਿਆਦੀ ਬਣ ਗਈ ਹੈ, ਦਾਣਾ ਕੋਈ ਨਹੀਂ ਕਿਤੇ, ਇੱਕ ਮੁੰਜਰ ਨਾਲ ਦੋ ਚਾਰ ਦਾਣੇ ਪੰਜ ਨੇ ਇਹਦੇ ਬਾਅਦ।
ਅੱਛਾ, ਇਹ ਬਾਹਰੋਂ ਵੇਖਿਆ ਤੇ ਭੁਲੇਖਾ ਲੱਗਦਾ ਵੀ ਪੈਲੀ ਬਚ ਗਈ, ਪਰ ਇਹਦੇ ਇਹਦੇ 'ਚ ਕੁਝ ਹੈ ਨਹੀਂਗਾ।
ਹਾਂਜੀ, ਬਾਹਰੋਂ ਲੱਗਦਾ ਜੇ ਹੈ ਕੁਛ ਨਹੀਂ ਇੱਥੇ।
ਚਲੋ ਧੰਨਵਾਦ ਜੀ।
ਹਾਂਜੀ।